ਬਠਿੰਡਾ ਦੇ ਗੁਰੂ ਨਾਨਕਪੁਰਾ ਸਰਕਾਰੀ ਹਾਈ ਸਕੂਲ ਦੇ ਅੰਦਰ 8ਵੀਂ ਅਤੇ 10ਵੀਂ ਕਲਾਸ ਦੇ ਵਿੱਚ ਚੰਗੀਆਂ ਪੁਜੀਸ਼ਨਾਂ ਹਾਸਲ ਕਰਨ ਵਾਲੇ ਬੱਚਿਆਂ ਨੂੰ ਬੱਚਿਆਂ ਦੇ ਮਾਹਰ ਡਾਕਟਰ ਸਤੀਸ਼ ਜਿੰਦਲ ਅਤੇ ਯੂਨਾਈਟਿਡ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਵਿਜੇ ਭੱਟ ਵੱਲੋਂ ਕੀਤਾ ਗਿਆ ਸਨਮਾਨਿਤ। ਦੱਸ ਦਈਏ ਕਿ ਪਿਛਲੇ ਦਿਨੀਂ ਜੋ 8ਵੀਂ ਅਤੇ 10ਵੀਂ ਦੇ ਨਤੀਜੇ ਆਏ ਹਨ, ਜਿਸ ਦੇ ਵਿੱਚ ਸਰਕਾਰੀ ਹਾਈ ਸਕੂਲ ਗੁਰੂ ਨਾਨਕਪੁਰਾ ਦੇ ਬੱਚਿਆਂ ਵੱਲੋਂ ਵੀ ਚੰਗੀਆਂ ਪੁਜੀਸ਼ਨਾਂ ਹਾਸਲ ਕੀਤੀਆਂ। ਇੱਕ ਬੱਚੇ ਵੱਲੋਂ ਤਾਂ 95% ਨੰਬਰ ਹਾਸਲ ਕੀਤੇ ਗਏ ਅਤੇ ਇਸ ਨੂੰ ਲੈ ਕੇ ਅੱਜ ਬੱਚਿਆਂ ਦੇ ਮਾਹਰ ਡਾਕਟਰ ਸਤੀਸ਼ ਜਿੰਦਲ ਇਸ ਸਕੂਲ ਦੇ ਵਿੱਚ ਪਹੁੰਚੇ ਅਤੇ ਉਹਨਾਂ ਵੱਲੋਂ ਜਿੱਥੇ ਇਹਨਾਂ ਬੱਚਿਆਂ ਨੂੰ ਵਧਾਈ ਦਿੱਤੀ ਗਈ, ਉੱਥੇ ਇਹਨਾਂ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਨਾਲ ਨਾਲ ਉਹਨਾਂ ਨੂੰ ਆਪਣੇ ਭਾਸ਼ਣ ਦੇ ਵਿੱਚ ਬੱਚਿਆਂ ਨੂੰ ਕਾਫੀ ਸਾਰੀ ਸਿੱਖਿਆ ਵੀ ਦਿੱਤੀ ਗਈ। ਉਹਨਾਂ ਬੱਚਿਆਂ ਨੂੰ ਕਿਹਾ ਕਿ ਹੁਣ ਸਭ ਤੋਂ ਵੱਡਾ ਅੱਜ ਕੱਲ੍ਹ ਦਾ ਨਸ਼ਾ ਜਿਹੜਾ ਉਹ ਮੋਬਾਇਲ ਦਾ ਨਸ਼ਾ ਹੈ ਤੇ ਅਗਰ ਤੁਸੀਂ ਮੋਬਾਇਲ ਦੇ ਨਸ਼ੇ ਤੋਂ ਦੂਰ ਰਹਿ ਸਕਦੇ ਹੋ ਤਾਂ ਤੁਸੀਂ ਚੰਗੀਆਂ ਪੁਜੀਸ਼ਨਾਂ ਹਾਸਲ ਕਰ ਸਕਦੇ ਹੋ। ਉਹਨਾਂ ਬੱਚਿਆਂ ਨੂੰ ਇਹ ਵੀ ਕਿਹਾ ਕਿ ਜਿੰਨੇ ਵੀ ਆਪਣਾ ਬੱਚੇ ਨੇ ਚੰਗੀਆਂ ਪੁਜੀਸ਼ਨਾਂ 'ਤੇ ਪਹੁੰਚੇ ਨੇ, ਅਗਰ ਤੁਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹੋ ਤਾਂ ਉਹਨਾਂ ਤੋਂ ਪਤਾ ਲੱਗੇਗਾ ਕਿ ਉਹਨਾਂ ਨੇ ਮੋਬਾਇਲ ਤੋਂ ਦੂਰ ਰਹੇ ਨੇ ਅਤੇ ਇਸੇ ਲਈ ਹੀ ਉਹਨਾਂ ਨੇ ਆਪਣਾ ਪੁਜੀਸ਼ਨਾਂ ਹਾਸਲ ਕੀਤੀਆਂ ਹਨ। ਅੱਜ ਆਪਣਾ ਇਸ ਸਕੂਲ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਅਗਰ ਕਿਸੇ ਬੱਚੇ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਵੀ ਉਹਨਾਂ ਦੇ ਕੋਲ ਜਦੋਂ ਮਰਜ਼ੀ ਆ ਸਕਦਾ ਹੈ, ਉਹਨਾਂ ਦੇ ਦਰਵਾਜ਼ੇ ਉਹਨਾਂ ਦੇ ਲਈ ਹਮੇਸ਼ਾ ਖੁੱਲ੍ਹੇ ਰਹਿਣਗੇ। ਇਸ ਨੂੰ ਲੈ ਕੇ ਯੂਨਾਈਟਿਡ ਵੈਲਫੇਅਰ ਸੁਸਾਇਟੀ ਵੱਲੋਂ ਜਿੱਥੇ ਇਹਨਾਂ ਬੱਚਿਆਂ ਨੂੰ ਪਾਣੀ ਦੀਆਂ ਬੋਤਲਾਂ ਦਿੱਤੀਆਂ ਗਈਆਂ, ਕਿਉਂਕਿ ਗਰਮੀ ਦੇ ਦਿਨਾਂ ਦੇ ਵਿੱਚ ਬੱਚਿਆਂ ਨੂੰ ਪਾਣੀ ਦੀ ਬਹੁਤ ਲੋੜ ਹੁੰਦੀ ਹੈ, ਉੱਥੇ ਆਪਣਾ ਬੱਚਿਆਂ ਦੇ ਮਾਹਰ ਡਾਕਟਰ ਸਤੀਸ਼ ਜਿੰਦਲ ਵੱਲੋਂ ਇਹਨਾਂ ਬੱਚਿਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਨਾਲ ਨਾਲ ਇਹਨਾਂ ਬੱਚਿਆਂ ਨੂੰ ਮੁਬਾਰਕਬਾਦ ਵੀ ਦਿੱਤੀ ਗਈ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਗੁਰੂ ਨਾਨਕਪੁਰਾ ਹਾਈ ਸਕੂਲ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਪਿਛਲੇ ਦਿਨੀਂ ਜੋ ਆਪਣਾ 8ਵੀਂ ਤੇ 10ਵੀਂ ਦਾ ਇਹ ਆਪਣਾ ਰਿਜ਼ਲਟ ਆਇਆ ਸੀ ਬੋਰਡ ਦੀਆਂ ਕਲਾਸਾਂ ਦਾ, ਉਸ ਦੇ ਵਿੱਚ ਜਿਹੜੇ ਬੱਚਿਆਂ ਵੱਲੋਂ ਚੰਗੀਆਂ ਪੁਜੀਸ਼ਨਾਂ ਹਾਸਲ ਕੀਤੀਆਂ ਗਈਆਂ ਸਨ, ਉਹਨਾਂ ਬੱਚਿਆਂ ਨੂੰ ਅੱਜ ਬੱਚਿਆਂ ਦੇ ਮਾਹਰ ਡਾਕਟਰ ਸਤੀਸ਼ ਜਿੰਦਲ ਵੱਲੋਂ ਅੱਜ ਵਿਸ਼ੇਸ਼ ਸਨਮਾਨ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਸਕੂਲ ਦੇ ਅਧਿਆਪਕ ਅਤੇ ਨਾਲ ਬੱਚਿਆਂ ਦੇ ਮਾਹਰ ਡਾਕਟਰ ਸਤੀਸ਼ ਜਿੰਦਲ। ਸਰ, ਕੀ ਕਹਿਣਾ ਚਾਹੁੰਦੇ ਹੋ? ਕੀ ਨਾਮ ਤੁਹਾਡਾ?
ਮੈਂ ਬਲਜਿੰਦਰ ਸਿੰਘ, ਐਸਐਸ ਮਾਸਟਰ, ਸ਼ਹੀਦ ਜਰਨੈਲ ਸਿੰਘ ਸਰਕਾਰੀ ਹਾਈ ਸਕੂਲ ਗੁਰੂ ਨਾਨਕਪੁਰਾ ਬਠਿੰਡਾ। ਅੱਜ ਸਾਡੇ ਸਕੂਲ ਦੇ ਵਿੱਚ ਬੋਰਡ ਦੀਆਂ ਕਲਾਸਾਂ ਦਾ ਜਿਹੜਾ ਹੈਗਾ, ਜਿਹੜੇ ਬੱਚਿਆਂ ਨੇ ਪਹਿਲੀ, ਦੂਜੀ, ਤੀਜੀ ਪੋਜੀਸ਼ਨ ਹਾਸਲ ਕੀਤੀ ਆ, ਉਹਨਾਂ ਦਾ ਸਨਮਾਨ ਸਮਾਰੋਹ ਕੀਤਾ ਗਿਆ ਸੀ, ਜਿਸ ਦੇ ਵਿੱਚ ਬਠਿੰਡਾ ਦੀ ਸ਼ਾਨ ਜਿਹੜੇ ਸਮਾਜ ਸੇਵੀ ਡਾਕਟਰ ਬੱਚਿਆਂ ਦੇ ਮਾਹਰ ਨੇ ਸਤੀਸ਼ ਜਿੰਦਲ ਜੀ, ਅੱਜ ਮੁੱਖ ਮਹਿਮਾਨ ਦੇ ਤੌਰ ਤੇ ਆਏ ਆ। ਉਹਨਾਂ ਨੇ ਬੱਚਿਆਂ ਨੂੰ ਸਿਹਤ ਦੇ ਸੰਬੰਧੀ ਟਿਪਸ ਵੀ ਦਿੱਤੇ ਆ, ਨਾਲ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਹੈਗਾ ਅਤੇ ਯੂਨਾਈਟਿਡ ਵੈਲਫੇਅਰ ਸੁਸਾਇਟੀ ਦੇ ਬਾਨੀ ਵਿਜੇ ਭੱਟ ਜੀ ਵੀ ਅੱਜ ਇਸ ਸਮਾਗਮ ਦੇ ਵਿੱਚ ਆਏ ਆ। ਉਹਨਾਂ ਨੇ ਗਰਮੀ ਦੇ ਮੌਸਮ ਨੂੰ ਦੇਖਦਿਆਂ ਹੋਇਆਂ ਬੱਚਿਆਂ ਨੂੰ ਪਾਣੀ ਦੀਆਂ ਬੋਤਲਾਂ ਜਿਹੜੀਆਂ ਹੈਗੀਆਂ ਉਹ ਆਪਦੇ ਵੱਲੋਂ ਦਿੱਤੀਆਂ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਉਮੀਦ ਕਰਦੇ ਆ ਕਿ ਅਜਿਹੀਆਂ ਸੰਸਥਾਵਾਂ ਜਿਹੜੀਆਂ ਹੈਗੀਆਂ ਉਹ ਸਰਕਾਰੀ ਸਕੂਲਾਂ ਨਾਲ ਜੁੜ ਕੇ ਇਹਨਾਂ ਸਕੂਲਾਂ ਦੀ ਹੋਰ ਮਦਦ ਕਰਦੇ ਰਹਿਣਗੇ ਤੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਹੋਰ ਵਧੀਆ ਬਣਾਉਣ ਦੇ ਲਈ ਆਪਦਾ ਯੋਗਦਾਨ ਦਿੰਦੇ ਰਹਿਣਗੇ।
ਹਾਂਜੀ, ਕੀ ਨਾਮ ਤੁਹਾਡਾ, ਕਿਹੜਾ ਸਕੂਲ ਹੈ ਜੀ?
ਮੇਰਾ ਨਾਮ ਪੂਜਾ ਰਾਣੀ, ਮੁੱਖ ਅਧਿਆਪਕ, ਸਰਕਾਰੀ ਹਾਈ ਸਕੂਲ ਗੁਰੂ ਨਾਨਕਪੁਰਾ।
ਮਾਮਲਾ ਜੀ, ਕੋਈ ਫੰਕਸ਼ਨ ਕੀਤਾ ਗਿਆ ਸੀ?
ਇਸ ਫੰਕਸ਼ਨ ਦੇ ਵਿੱਚ ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਡੇ ਜਿਹੜੇ ਮੁੱਖ ਮਹਿਮਾਨ ਹੈ, ਉਹ ਡਾਕਟਰ ਸਤੀਸ਼ ਜਿੰਦਲ ਜੀ ਹੈ। ਉਹ ਸਮੇਂ-ਸਮੇਂ ਤੇ ਸਕੂਲ ਦੇ ਬੱਚਿਆਂ ਲਈ ਦੀਆਂ ਲੋੜਾਂ ਜਿਹੜੀਆਂ ਉਹ ਪੂਰੀਆਂ ਕਰਦੇ ਰਹਿੰਦੇ ਹੈਗੇ। ਤੇ ਅੱਜ ਜਿਹੜਾ ਪ੍ਰੋਗਰਾਮ ਸੀ, ਇਹ 8ਵੀਂ ਤੇ 10ਵੀਂ ਬੋਰਡ ਦੀਆਂ ਜਮਾਤਾਂ ਦੇ ਵਿੱਚੋਂ ਪਹਿਲੀਆਂ ਤਿੰਨ ਪੋਜੀਸ਼ਨਾਂ ਦੇ ਬੱਚਿਆਂ ਨੂੰ ਸਨਮਾਨਿਤ ਕਰਨ ਲਈ ਰੱਖਿਆ ਗਿਆ ਸੀ। ਤਾਂ ਉਹਨਾਂ ਨੇ ਬੜੇ ਹੀ ਉਤਸ਼ਾਹ ਨਾਲ, ਹੌਸਲੇ ਨਾਲ ਤੇ ਖੁਸ਼ੀ ਨਾਲ ਜਿਹੜਾ ਸਾਡਾ ਸੱਦਾ ਪ੍ਰਵਾਨ ਕੀਤਾ। ਬੱਚਿਆਂ ਨਾਲ ਬਹੁਤ ਹੀ ਵਧੀਆ ਜਿਹੜੇ ਜ਼ਰੂਰੀ ਟਿਪਸ ਸੀ ਉਹ ਸਾਂਝੇ ਕੀਤੇ, ਕੋਈ ਸਿਹਤ ਸੰਬੰਧੀ ਜਾਂ ਉਹਨਾਂ ਦੀ ਪੜ੍ਹਾਈ ਲਈ ਜੋ ਜ਼ਰੂਰੀ ਟਿਪਸ ਸੀ ਉਹ ਸਾਂਝੇ ਕੀਤੇ ਤੇ ਉਹਨਾਂ ਨੇ ਬੜੀ ਖੁਸ਼ੀ-ਖੁਸ਼ੀ ਸਾਡੇ ਬੱਚਿਆਂ ਨੂੰ ਆਸ਼ੀਰਵਾਦ ਵੀ ਦਿੱਤਾ।
ਕਿੰਨੇ ਪਰਸੈਂਟ ਨੰਬਰ ਬੱਚਿਆਂ ਨੇ ਹਾਸਲ ਕੀਤੇ?
ਸਾਡੇ 8ਵੀਂ ਜਮਾਤ ਦੇ ਵਿੱਚੋਂ ਹਾਈਐਸਟ ਹੈ ਜਿਹੜੇ 95% ਨੰਬਰ ਆਏ ਹੈਗੇ ਤੇ 10ਵੀਂ ਕਲਾਸ ਦੇ ਵਿੱਚ ਹਾਈਐਸਟ ਨੰਬਰ ਹੈਗੇ ਆ ਸਾਡੇ 82.9% ਤੇ ਸਾਡਾ ਦੋਵੇਂ ਹੀ ਜਮਾਤਾਂ ਦਾ ਰਿਜ਼ਲਟ ਹੈ ਜਿਹੜਾ ਉਹ 100% ਰਿਹਾ।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਇੱਥੇ ਸਕੂਲ ਆਏ ਹੋ?
ਦੇਖੋ, ਇੱਥੇ ਸਰਕਾਰੀ ਸਕੂਲ ਦੇ ਵਿੱਚ ਆ ਕੇ ਮਨ ਜਿਹੜਾ ਬੜਾ ਖੁਸ਼ ਹੋਇਆ ਕਿ ਬਹੁਤ ਹੀ ਡੈਡੀਕੇਟਡ ਤੇ ਮਿਹਨਤੀ ਸਟਾਫ ਜਿਹੜਾ ਹੈ ਉਹ ਨਜ਼ਰ ਆ ਰਿਹਾ ਸੀ। ਬੱਚੇ ਬਹੁਤ ਜ਼ਿਆਦਾ ਡਿਸਪਲਿਨਡ ਸੀ। ਬੱਚਿਆਂ ਦਾ ਰਿਜ਼ਲਟ ਜਿਵੇਂ ਦੱਸਿਆ ਗਿਆ, 8ਵੀਂ 10ਵੀਂ ਦਾ 100% ਰਿਜ਼ਲਟ ਸੀ। ਇਹ ਬਹੁਤ ਹੀ ਸ਼ਲਾਘਾਯੋਗ ਜਿਹੜਾ ਰਿਜ਼ਲਟ ਹੈ ਤੇ ਇਹਦਾ ਪੂਰਾ ਕ੍ਰੈਡਿਟ ਬੱਚਿਆਂ ਦਾ ਜਾਂਦਾ ਹੀ ਜਾਂਦਾ ਹੈ, ਪਰ ਇਸ ਤੋਂ ਬਿਨਾਂ ਇੱਥੋਂ ਦੇ ਹੈੱਡ ਟੀਚਰ ਜਿਹੜੇ ਨੇ ਤੇ ਟੀਚਰ ਸਾਹਿਬਾਨ ਹੈ, ਉਹਨਾਂ ਨੂੰ ਵੀ ਇਹਦਾ ਕ੍ਰੈਡਿਟ 100% ਜਾਂਦਾ ਹੈ ਕਿ ਉਹਨਾਂ ਨੇ ਆਪਣੀ ਮਿਹਨਤ ਨਾਲ, ਆਪਣੀ ਡੈਡੀਕੇਸ਼ਨ ਨਾਲ ਬੱਚਿਆਂ ਨੂੰ ਇਸ ਲਾਇਕ ਬਣਾਇਆ ਕਿ ਉਹਨਾਂ ਨੇ ਬਹੁਤ ਅੱਛਾ ਰਿਜ਼ਲਟ ਕੀਤਾ।
ਮੋਬਾਈਲ ਦੀ ਗੱਲ ਕੀਤੀ, ਤੁਹਾਡੇ ਵੱਲੋਂ ਮੋਬਾਈਲ ਦਾ
ਮੋਬਾਈਲ ਇਹਦੇ ਬਾਰੇ ਦੇਖੋ, ਪਹਿਲੇ ਵੀ ਕਹਿੰਦੇ ਕਿ ਸੋਸ਼ਲ ਮੀਡੀਆ ਤੋਂ ਜਿੰਨਾ ਬੱਚੇ ਦੂਰ ਰਹਿਣਗੇ, ਓਨਾ ਹੀ ਉਹਨਾਂ ਦੇ ਰਿਜ਼ਲਟਸ ਅੱਛੇ ਆਉਣ ਦੇ, ਉਹਨਾਂ ਦੇ ਭਵਿੱਖ ਦੇ ਵਿੱਚ ਕਾਮਯਾਬ ਹੋਣ ਦੇ ਚਾਂਸ ਜਿਹੜੇ ਨੇ ਓਨੇ ਹੀ ਜ਼ਿਆਦਾ ਹੈ। ਸੋ ਸਾਰਿਆਂ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ ਬੱਚਿਆਂ ਨੂੰ ਖਾਸ ਕਰਕੇ ਕਿ ਜਿਹੜਾ ਨਾਨ ਅਕੈਡਮਿਕ ਮੋਬਾਈਲ ਦਾ ਇਸਤੇਮਾਲ ਹੈ, ਇਹ ਨਾ ਕੀਤਾ ਜਾਵੇ। ਅਕੈਡਮਿਕ ਲਈ ਜਿੱਥੇ ਲੋੜ ਹੈ, ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਕੀ ਅਸੀਂ ਦੇਖਣਾ, ਕੀ ਨਹੀਂ ਦੇਖਣਾ, ਓਨਾ ਕੁ ਟਾਈਮ ਹੀ ਰਿਸਟ੍ਰਿਕਟ ਕੀਤਾ ਜਾਵੇ ਤੇ ਫਾਲਤੂ ਦਾ ਜਿਹੜਾ ਸੋਸ਼ਲ ਮੀਡੀਆ ਹੈ ਉਹ ਤੋਂ ਦੂਰ ਰਿਹਾ ਜਾਵੇ, ਤਾਂ ਹੀ ਉਹ ਪੜ੍ਹਾਈ ਦੇ ਵਿੱਚ ਜਾਂ ਅਸੀਂ ਭਵਿੱਖ ਦੇ ਵਿੱਚ ਅੱਗੇ ਕਾਮਯਾਬ ਹੋ ਸਕਦੇ।
ਨਸ਼ੇ ਦੀ ਗੱਲ ਕੀਤੀ ਤੁਸੀਂ ਵੀ ਇਹ ਨਸ਼ੇ ਨੂੰ ਤੁਹਾਡੇ ਚੀਜ਼ ਹੈ ਮੋਬਾਈਲ ਦੀ।
ਦੇਖੋ, ਨਸ਼ਾ ਆਪਾਂ ਦੇਖ ਹੀ ਰਹੇ ਹਾਂ ਕਿ ਐਡਿਕਸ਼ਨ ਹੈ। ਜਿਸ ਤਰ੍ਹਾਂ ਬਾਕੀ ਐਡਿਕਸ਼ਨ ਹੁੰਦੀ ਹੈ, ਮੋਬਾਈਲ ਵੀ ਜਿਹੜੇ ਦੇਖਣ ਲੱਗ ਜਾਂਦੇ ਨੇ, ਫਿਰ 6-8 ਘੰਟੇ, 10-10 ਘੰਟੇ ਉਹਨਾਂ ਸਕਰੀਨ ਟਾਈਮ ਹੁੰਦਾ ਹੈ ਤੇ ਉਹ ਅਵੋਇਡ ਹੀ ਨਹੀਂ ਕਰ ਸਕਦੇ। ਤਾਂ ਇਹ ਵੀ ਹੌਲੀ ਹੌਲੀ ਇੱਕ ਨਸ਼ੇ ਦਾ ਰੂਪ ਹੀ ਜਿਹੜਾ ਇਹ ਲੈ ਚੁੱਕਿਆ ਹੈ ਤੇ ਸਾਨੂੰ ਇਸ ਨਸ਼ੇ ਤੋਂ ਦੂਰ ਰਹਿਣਾ ਹੀ ਪਏਗਾ। ਇਹਦੇ ਲਈ ਇਹੀ ਹੈ ਕਿ ਅਸੀਂ ਬਿਲਕੁਲ ਮੋਬਾਈਲ ਨੂੰ ਆਪਣੇ ਕਮਰੇ ਤੋਂ ਬਾਹਰ ਰੱਖੀਏ। ਪੜ੍ਹਾਈ ਦੇ ਟਾਈਮ 2 ਘੰਟੇ ਬਿਲਕੁਲ ਵੀ ਮੋਬਾਈਲ ਦਾ ਇਸਤੇਮਾਲ ਨਾ ਕਰੀਏ। ਬਿਲਕੁਲ ਹੀ ਅਕੈਡਮਿਕ ਜਿਹੜੀ ਹੈ, ਸਕੂਲ ਦੀ ਕੋਈ ਐਕਟੀਵਿਟੀ ਵਾਸਤੇ ਜਾਂ ਪੜ੍ਹਾਈ ਲਈ ਜਿੱਥੇ ਲੋੜ ਹੈ, ਓਨਾ ਕੁ ਇਹਦਾ ਇਸਤੇਮਾਲ ਕੀਤਾ ਜਾਵੇ, ਅਦਰਵਾਈਜ਼ ਇਸ ਤੋਂ ਦੂਰ ਰਿਹਾ ਜਾਵੇ।